Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਤੋਂ ਬਾਅਦ ਪੋਸਟ ਸੈਕੰਡਰੀ ਇੰਸਟੀਚਿਊਟਸ ਕਰ ਰਹੇ ਨੇ ਸਟਾਫ ਨੂੰ ਲੇ ਆਫ। ਕੁਆਂਟਲਨ ਯੂਨੀਵਰਸਿਟੀ ਅਤੇ ਲੰਗਾਰਾ ਕਾਲਜ ਨੇ ਚੁੱਕੇ ਕਦਮ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਟੈਂਪਰੇਰੀ ਫੋਰਨ ਵਰਕਰਸ ਤੇ ਮੰਗੀ ਸਖਤੀ, ਕਿਹਾ ਕੈਨੇਡੀਅਨ ਨੌਜਵਾਨਾਂ ਦੀ ਜੌਬਸ ਖਾ ਰਿਹਾ ਹੈ ਪ੍ਰੋਗਰਾਮ। ਕੈਨੇਡਾ ਦੇ ਨੈਚੁਰਲ ਰਿਸੋਰਸ ਮਿਨਿਸਟਰ ਨੇ ਕੀਤਾ ਐਲਾਨ, ਕਿਹਾ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਵੱਡੇ ਇਨਫਰਾਸਟ੍ਰਕਚਰਸ ਦੀ ਰੂਪ ਰੇਖਾ ਦੱਸੇਗੀ ਸਰਕਾਰ, ਯੂਰਪ ਨੂੰ ਐਕਸਪੋਰਟ ਹੋਏਗੀ LNG। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਨਵਾਂ ਸਕੂਲ ਈਅਰ ਸ਼ੁਰੂ ਹੋ ਰਿਹਾ ਹੈ ਅਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਘਟਦੀ ਗਿਣਤੀ ਕਾਰਨ ਬਹੁਤ ਸਾਰੇ ਕਾਲਜ ਅਤੇ ਯੂਨੀਵਰਸਿਟੀਜ਼ ਵੱਲੋਂ ਲੇ ਆਫਸ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਬਹੁਤ ਸਾਰੇ ਪੋਸਟ ਸੈਕੰਡਰੀ ਇੰਸਟੀਚਿਊਟਸ ਵੱਲੋਂ ਬ੍ਰਿਟਿਸ਼ ਕੋਲੰਬੀਆ ਵਿੱਚ ਕੱਟ ਲਗਾਉਣ ਦੀ ਗੱਲ ਆਖੀ ਜਾ ਰਹੀ ਹੈ। ਬਹੁਤ ਸਾਰੇ ਇੰਸਟੀਚਿਊਟਸ ਫੁੱਲ ਟਾਈਮ ਫੈਸਿਲਿਟੀ ਨੂੰ 10% ਤੱਕ ਘਟਾ ਰਹੇ ਨੇ ਅਤੇ ਹੁਣ ਕੁਆਂਟਲਨ ਯੂਨੀਵਰਸਿਟੀ ਅਤੇ ਲੰਗਾਰਾ ਕਾਲਜ ਵੱਲੋਂ ਵੀ ਲੇ ਆਫਸ ਕਰਨ ਦਾ ਐਲਾਨ ਕੀਤਾ ਗਿਆ ਹੈ। Federation of Post Secondary Educators of BC ਦੇ ਪ੍ਰੈਜ਼ੀਡੈਂਟ ਨੇ ਦੱਸਿਆ ਕਿ ਇਹ ਦੋਵੇਂ ਇੰਸਟੀਚਿਊਟ 80 ਰੈਗੂਲਰ ਫੈਕਲਟੀ ਲੇ ਆਫ ਕਰ ਰਹੇ ਨੇ, ਜੋ ਕਿ ਅਪ੍ਰੈਲ ਤੱਕ ਪ੍ਰਭਾਵੀ ਹੋ ਜਾਏਗਾ। ਅਤੇ ਜੇਕਰ ਲੰਗਾਰਾ ਕਾਲਜ ਦੀ ਗੱਲ ਕੀਤੀ ਜਾਵੇ ਤਾਂ 70 ਲੇ ਆਫਸ ਸਪਰਿੰਗ ਦੀ ਸ਼ੁਰੂਆਤ ਵਿੱਚ ਕੀਤੀਆਂ ਜਾਣਗੀਆਂ ਤੇ 150 ਕੰਟਰੈਕਟ ਵਾਲੇ ਫੈਕਲਟੀ ਮੈਂਬਰਸ ਦੀ ਜੌਬ ਜਾਏਗੀ ਅਤੇ ਕੁੱਲ 300 ਲੋਕਾਂ ਦੀ ਨੌਕਰੀ ਖਤਮ ਹੋਏਗੀ। ਬੇਸ਼ੱਕ ਲੰਗਾਰਾ ਵੱਲੋਂ ਆਪਣੀ 25% ਵਰਕਫੋਰਸ ਘਟਾਈ ਜਾ ਰਹੀ ਹੈ, ਪਰ ਲੰਗਾਰਾ ਕਾਲਜ ਦੇ CEO ਵੱਲੋਂ ਸਹੀ ਨੰਬਰਸ ਬਾਰੇ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਉਹਨਾਂ ਨੇ ਦੱਸਿਆ ਕਿ 69 ਫੈਕਲਟੀ ਮੈਂਬਰਸ ਨੂੰ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਕਾਲਜ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਲਗਭਗ 2400 ਘੱਟ ਇੰਟਰਨੈਸ਼ਨਲ ਸਟੂਡੈਂਟ ਆਏ ਨੇ, ਜਿਨ੍ਹਾਂ ਆਖਿਆ ਕਿ ਲੋ ਇਨਰੋਲਮੈਂਟ ਭਾਵ ਕਿ ਦਾਖਲਿਆਂ ਨੂੰ ਐਡਜਸਟ ਕੀਤਾ ਜਾ ਰਿਹਾ, ਪਰ ਕਾਲਜ ਕੋਲ ਕੋਈ ਹੋਰ ਚੁਆਇਸ ਨਹੀਂ ਹੈ, ਕਿਉਂਕਿ ਇਸ ਸਾਲ ਕਾਲਜ ਦਾ ਬਜਟ ਲਗਭਗ 13 ਮਿਲੀਅਨ ਡਾਲਰ ਘਟ ਸਕਦਾ ਹੈ, ਜਿਸ ਨੂੰ ਅਗਲੇ ਸਾਲ ਬੈਲੈਂਸ ਕਰਨਾ ਜ਼ਰੂਰੀ ਹੈ। ਇਸ ਕਾਰਨ EMPLOYEES ਘਟਾਏ ਜਾ ਰਹੇ ਨੇ। ਕੁਆਂਟਲਨ ਯੂਨੀਵਰਸਿਟੀ ਫਾਲ ਵਿੱਚ 2300 ਇੰਟਰਨੈਸ਼ਨਲ ਸਟੂਡੈਂਟਸ ਇਨਰੋਲ ਹੋਣ ਦੀ ਗੱਲ ਆਖ ਰਹੀ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਸਿਰਫ 60% ਹੈ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ 4 ਤੋਂ 5 ਗੁਣਾ ਬ੍ਰਿਟਿਸ਼ ਕੋਲੰਬੀਆ ਦੇ ਪੋਸਟ ਸੈਕੰਡਰੀ ਇੰਸਟੀਚਿਊਟਸ ਵਿੱਚ ਕੈਨੇਡੀਅਨ ਸਟੂਡੈਂਟਸ ਦੇ ਮੁਕਾਬਲੇ ਪੇ ਕਰਦੇ ਨੇ ਅਤੇ ਯੂਨੀਵਰਸਿਟੀ ਨੂੰ 2025-26 ਬਜਟ ਵਿੱਚ ਰੈਵਨਿਊ 5 ਤੋਂ 10 ਮਿਲੀਅਨ ਡਾਲਰ ਘਟਣ ਦੀ ਸੰਭਾਵਨਾ ਹੈ ਅਤੇ ਜਿਸ ਕਾਰਨ 40-45 ਫੁੱਲ ਟਾਈਮ ਪੋਸਟਾਂ ਖਤਮ ਕਰਨੀਆਂ ਪੈਣਗੀਆਂ। ਫੈਕਲਟੀ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਇਸ ਵਿੱਚ ਆਉਣਾ ਚਾਹੀਦਾ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘੱਟ ਹੋਣ ਕਾਰਨ ਰੈਵਨਿਊ ਘਟਣ ਉੱਪਰ ਸਰਕਾਰਾਂ ਨੇ ਫੰਡ ਜਾਰੀ ਕੀਤੇ ਨੇ, ਕਿਉਂਕਿ ਓਨਟਾਰੀਓ ਸਰਕਾਰ ਵੱਲੋਂ 1.3 ਬਿਲੀਅਨ ਆਫਰ ਕੀਤੇ ਗਏ ਨੇ ਅਤੇ BC ਸਰਕਾਰ ਨੇ 4 ਬਿਲੀਅਨ ਕੰਟੀਨਜੈਂਸੀ ਫੰਡਿੰਗ ਦਿੱਤੀ ਹੈ, ਪਰ ਸਰਕਾਰਾਂ ਇਸ ਮਾਮਲੇ ਦੇ ਉੱਪਰ ਚੁੱਪ ਨੇ। ਕਾਬਲੇ ਗੌਰ ਹੈ ਕਿ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੀ ਆਮਦ ਪਿਛਲੇ ਸਾਲਾਂ ਦੌਰਾਨ ਬਹੁਤ ਜ਼ਿਆਦਾ ਰਹੀ ਹੈ, ਪਰ ਹੁਣ ਫੈਡਰਲ ਸਰਕਾਰ ਦੇ ਵੱਲੋਂ ਹੈਲਥ ਕੇਅਰ ਅਤੇ ਹਾਊਸਿੰਗ ਕ੍ਰਾਈਸਿਸ ਦੇ ਚਲਦਿਆਂ ਇਸ ਪ੍ਰੋਗਰਾਮ ਨੂੰ ਕੈਪ ਕੀਤਾ ਗਿਆ ਸੀ, ਜਿਸ ਦੇ ਬਾਅਦ ਸਟੂਡੈਂਟਸ ਦੀ ਗਿਣਤੀ 40% ਤੱਕ ਘਟਣ ਦੀਆਂ ਸੰਭਾਵਨਾਵਾਂ ਲਗਾਤਾਰ ਬਣੀਆਂ ਹੋਈਆਂ ਨੇ। ਸੋ ਇਸੇ ਕਾਰਨ ਹੀ ਸਾਰੇ ਪੋਸਟ ਸੈਕੰਡਰੀ ਇੰਸਟੀਚਿਊਟਸ ਜੋ ਕਿ ਇੰਟਰਨੈਸ਼ਨਲ ਸਟੂਡੈਂਟਸ ਤੋਂ ਮੋਟੀਆਂ ਫੀਸਾਂ ਵਸੂਲਦੇ ਸਨ ਅਤੇ ਇਸ ਕਰਕੇ ਕੰਮਕਾਜ ਚਲਾਇਆ ਜਾ ਰਿਹਾ ਸੀ, ਤਾਂ ਉਹਨਾਂ ਦੇ ਰੈਵਨਿਊ ਦੇ ਉੱਪਰ ਵੀ ਸਿੱਧੀ ਸੱਟ ਵੱਜ ਰਹੀ ਹੈ, ਜਿਸ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੇਆਫਸ ਵੀ ਹੋ ਸਕਦੀਆਂ ਨੇ। ਦੂਜੇ ਪਾਸੇ ਫੈਡਰਲ ਸਰਕਾਰ ਸਪਸ਼ਟ ਕਰ ਚੁੱਕੀ ਹੈ ਕਿ ਇਸ ਪ੍ਰੋਗਰਾਮ ਦੇ ਉੱਪਰ ਕੈਪ ਜਾਰੀ ਰਹੇਗਾ ਅਤੇ ਇਮੀਗ੍ਰੇਸ਼ਨ ਸਿਸਟਮ ਨੂੰ ਪੂਰੀ ਤਰ੍ਹਾਂ ਸਟ੍ਰੀਮਲਾਈਨ ਕੀਤਾ ਜਾਏਗਾ। ਇਸ ਗੱਲਬਾਤ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵਧਣ ਦੀ ਕੋਈ ਸੰਭਾਵਨਾ ਨਹੀਂ ਹੈ, ਜਿਸ ਕਾਰਨ ਬਹੁਤ ਸਾਰੇ ਪੋਸਟ ਸੈਕੰਡਰੀ ਇੰਸਟੀਚਿਊਟਸ ਦੇ ਉੱਪਰ ਇਸ ਦਾ ਸਿੱਧਾ ਅਸਰ ਪੈ ਰਿਹਾ ਹੈ। ਜਿੱਥੇ ਕਾਲਜਸ ਦੇ ਵੱਲੋਂ ਲੇਆਫਸ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਇਮੀਗ੍ਰੇਸ਼ਨ ਕੈਨੇਡੀਅਨ ਸਿਆਸਤ ਦੇ ਵਿੱਚ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣਿਆ ਹੋਇਆ ਹੈ। ਲੰਘੀਆਂ ਫੈਡਰਲ ਇਲੈਕਸ਼ਨ ਦੇ ਵਿੱਚ ਵੀ ਇਹ ਪ੍ਰਮੁੱਖ ਮੁੱਦੇ ਦੇ ਤੌਰ ਤੇ ਉੱਭਰਿਆ ਸੀ, ਜਿਸ ਨੂੰ ਲੈ ਕੇ ਵੱਖ-ਵੱਖ ਲੀਡਰਾਂ ਨੇ ਬਿਆਨ ਜਾਰੀ ਕੀਤੇ ਅਤੇ ਮੌਜੂਦਾ ਸਮੇਂ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਵੀ ਬਹੁਤ ਸਾਰੇ ਪ੍ਰੋਗਰਾਮਸ ਦੇ ਉੱਪਰ ਕੱਟ ਲਗਾਇਆ ਜਾ ਰਿਹਾ ਤਾਂ ਜੋ ਇਮੀਗ੍ਰੇਸ਼ਨ ਦਾ ਨੰਬਰ ਘਟਾਇਆ ਜਾਵੇ। ਉਸ ਵਿੱਚ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਨੂੰ ਘਟਾਉਣਾ ਤੇ ਨਾਲੋਂ ਨਾਲ ਪਰਮਾਨੈਂਟ ਰੈਜ਼ੀਡੈਂਸੀ ਦੇ ਨੰਬਰਸ ਵੀ ਸਾਲ ਦਰ ਸਾਲ ਘਟਾਉਣ ਦੀ ਗੱਲ ਆਖੀ ਜਾ ਰਹੀ ਹੈ। ਪਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਬਿਆਨਬਾਜ਼ੀ ਲਗਾਤਾਰ ਜਾਰੀ ਹੈ। ਕੰਜ਼ਰਵੇਟਿਵ ਆਗੂ ਪੀਅਰੇ ਪੋਲੀਅਵ ਨੇ ਦੋਸ਼ ਲਗਾਇਆ ਕਿ temporary foreign worker programme Canada ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਰਿਹਾ ਹੈ। ਉਹਨਾਂ ਕਿਹਾ ਕਿ ਇਹ ਪ੍ਰੋਗਰਾਮ ਜੋ ਕਿ ਮੁੱਖ ਤੌਰ ਤੇ ਐਗਰੀਕਲਚਰ ਅਤੇ ਲੋ ਵੇਜ ਵਾਲੀਆਂ ਨੌਕਰੀਆਂ ਲਈ ਫੋਰਨ ਦੇ ਵਰਕਰਸ ਨੂੰ ਲਿਆਉਂਦਾ ਹੈ, ਹੁਣ ਇਹ ਸਥਾਨਕ ਨੌਜਵਾਨਾਂ ਦੇ ਮੌਕਿਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਪੋਲੀਅਵ ਨੇ ਇੱਕ ਤਾਜ਼ਾ ਬਿਆਨ 'ਚ ਕਿਹਾ ਹੈ ਕਿ ਕੈਨੇਡੀਅਨ ਨੌਜਵਾਨ ਨੌਕਰੀਆਂ ਦੀ ਤਲਾਸ਼ ਵਿੱਚ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਟੈਂਪਰੇਰੀ ਫੋਰਨ ਵਰਕਰਸ ਨੂੰ ਲਿਆਉਣ ਦੇ ਉੱਪਰ ਆਪਣੀ ਤਰਜੀਹ ਤੋਂ ਪਿੱਛੇ ਨਹੀਂ ਹਟ ਰਹੀ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਸਥਾਨਕ ਨੌਜਵਾਨਾਂ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ, ਖਾਸ ਕਰਕੇ ਸਰਵਿਸਿਜ਼, ਕੰਸਟਰਕਸ਼ਨ ਅਤੇ ਹੋਰ ਮੁੱਢਲੇ ਖੇਤਰਾਂ ਵਿੱਚ। ਗਵਰਨਮੈਂਟ ਅੰਕੜਿਆਂ ਅਨੁਸਾਰ 2023 ਦੇ ਵਿੱਚ TFWP ਅਧੀਨ 2,40,000 ਤੋਂ ਵੱਧ ਟੈਂਪਰੇਰੀ ਫੋਰਨ ਵਰਕਰ ਕੈਨੇਡਾ ਦੇ ਵਿੱਚ ਆਏ ਸਨ, ਜੋ ਕਿ ਪਿਛਲੇ ਸਾਲਾਂ ਦੀ ਤੁਲਨਾ 'ਚ ਕਾਫੀ ਵੱਡਾ ਵਾਧਾ ਸੀ। ਪੋਲੀਅਵ ਨੇ ਦਾਅਵਾ ਕੀਤਾ ਕਿ ਇਸ ਪ੍ਰੋਗਰਾਮ ਦੀ ਦੁਰਵਰਤੋਂ ਕੁਝ ਬਿਜ਼ਨੈਸਸ ਵੱਲੋਂ ਵੀ ਚੀਪ ਲੇਬਰ ਦੇ ਲਈ ਕੀਤੀ ਜਾ ਰਹੀ ਹੈ, ਜਿਸ ਕਾਰਨ ਇੱਥੋਂ ਦੇ ਵਰਕਰਸ ਪ੍ਰਭਾਵਿਤ ਹੋ ਰਹੇ ਨੇ ਤੇ ਉਹਨਾਂ ਦੀਆਂ ਨੌਕਰੀਆਂ ਤੇ ਸਿੱਧਾ ਅਸਰ ਪੈ ਰਿਹਾ ਹੈ। ਹਾਲਾਂਕਿ ਲਿਬਰਲ ਸਰਕਾਰ ਨੇ ਜਵਾਬ ਵਿੱਚ ਕਿਹਾ ਕਿ ਇਹ ਪ੍ਰੋਗਰਾਮ ਇਕਨੋਮੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਸੈਕਟਰਸ ਦੇ ਵਿੱਚ ਜਿੱਥੇ ਕਿ ਲੋਕਲ ਵਰਕਰਸ ਕੰਮ ਨਹੀਂ ਕਰਦੇ ਅਤੇ ਲੇਬਰ ਦੀ ਕਮੀ ਹੈ। ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਕਿ ਇਹ ਤੈਅ ਕੀਤਾ ਜਾ ਰਿਹਾ ਹੈ ਕਿ ਇਹ ਪ੍ਰੋਗਰਾਮ ਸਿਰਫ ਉਸ ਸਮੇਂ ਵਰਤਿਆ ਜਾਵੇ ਜਦੋਂ ਲੋਕਲ ਲੇਬਰ ਉਪਲਬਧ ਨਾ ਹੋਵੇ। ਪੋਲੀਐਵ ਨੇ ਸਰਕਾਰ ਨੂੰ ਇਸ ਪ੍ਰੋਗਰਾਮ ਦੀ ਸਮੀਖਿਆ ਕਰਨ ਅਤੇ ਕੈਨੇਡੀਅਨ ਨੌਜਵਾਨਾਂ ਲਈ ਸਿਖਲਾਈ ਅਤੇ ਨੌਕਰੀ ਦੇ ਮੌਕੇ ਵਧਾਉਣ ਦੀ ਮੰਗ ਕੀਤੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸੁਧਾਰ ਨਾ ਕੀਤੇ ਗਏ ਤਾਂ ਕੈਨੇਡੀਅਨ ਯੰਗਸਟਰਸ ਦੇ ਵਿੱਚ ਬੇਰੁਜ਼ਗਾਰੀ ਅਤੇ ਅਸੰਤੋਸ਼ ਵਧੇਗਾ। ਇਹ ਮੁੱਦਾ ਨੈਕਸਟ ਫੈਡਰਲ ਇਲੈਕਸ਼ਨ ਦੇ ਵਿੱਚ ਇੱਕ ਵੱਡਾ ਵਿਵਾਦ ਬਣ ਸਕਦਾ ਹੈ, ਕਿਉਂਕਿ ਜੌਬਸ ਅਤੇ ਇਕਨੋਮੀ ਵੋਟਰਾਂ ਦੇ ਲਈ ਇਸ ਸਮੇਂ ਪ੍ਰਮੁੱਖ ਚਿੰਤਾਵਾਂ ਦੇ ਵਿੱਚੋਂ ਇੱਕ ਨੇ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ ਬਹੁਤ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਵਿੱਚ ਇਹ ਗੱਲ ਆਖੀ ਗਈ ਹੈ ਕਿ ਜੋ LMIA ਦੇ ਪੁਆਇੰਟ ਮਿਲਦੇ ਸਨ, ਉਹਨਾਂ ਨੂੰ ਵੀ ਖਤਮ ਕੀਤਾ ਗਿਆ ਤੇ ਨਾਲੋਂ ਨਾਲ LMIA ਜਾਰੀ ਕਰਨ ਨੂੰ ਲੈ ਕੇ ਵੀ ਸਖਤੀ ਕੀਤੀ ਗਈ ਹੈ। ਪਰ ਇਸ ਦੇ ਬਾਵਜੂਦ ਜੋ ਸਰਕਾਰ ਦਾ ਟੀਚਾ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਪਾਪੂਲੇਸ਼ਨ ਦੇ ਵਿੱਚੋਂ ਘਟਾਉਣੀ ਹੈ, ਉਸ ਉੱਪਰ ਅੱਗੇ ਵਧਣ ਦੀ ਗੱਲ ਇਮੀਗ੍ਰੇਸ਼ਨ ਮਿਨਿਸਟਰ ਲਗਾਤਾਰ ਆਖ ਰਹੇ ਨੇ। ਪਰ ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਦੇ ਵੱਲੋਂ ਇਹ ਪਹਿਲਾ ਬਿਆਨ ਨਹੀਂ ਦਿੱਤਾ ਗਿਆ। ਇਸ ਤੋਂ ਪਹਿਲਾਂ ਉਹਨਾਂ ਇਹ ਗੱਲ ਆਖੀ ਸੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕੈਨੇਡਾ 'ਚ ਨਵੇਂ ਲੋਕਾਂ ਨੂੰ ਸੱਦਣ ਦੀ ਥਾਂ ਤੇ ਜੋ ਇੱਥੇ ਮੌਜੂਦਾ ਸਮੇਂ 'ਚ ਨੇ, ਉਹਨਾਂ ਨੂੰ ਵਾਪਸ ਭੇਜਣ ਦੀ ਜ਼ਰੂਰਤ ਹੈ, ਤਾਂ ਜੋ ਕੈਨੇਡੀਅਨ ਵਰਕਰਸ ਅਤੇ ਕੈਨੇਡੀਅਨ ਲੋਕਾਂ ਨੂੰ ਨੌਕਰੀਆਂ ਮਿਲ ਸਕਣ। ਤੇ ਇਸ ਤੋਂ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਮੀਗ੍ਰੇਸ਼ਨ ਦਾ ਮੁੱਦਾ ਇਸੇ ਢੰਗ ਦੇ ਨਾਲ ਹੀਟ ਅਪ ਰਹੇਗਾ। Federal natural resource minister Tim Hodgson ਨੇ ਕਿਹਾ ਕਿ ਸਰਕਾਰ ਵੱਲੋਂ ਇਸ ਹਫ਼ਤੇ ਲਾਰਜ ਇਨਫਰਾਸਟ੍ਰਕਚਰ ਪ੍ਰੋਜੈਕਟ ਲਾਂਚ ਕੀਤੇ ਜਾਣਗੇ ਅਤੇ ਇਸ ਦਾ ਰਸਮੀ ਐਲਾਨ ਹੋਏਗਾ, ਕਿਉਂਕਿ ਲਿਬਰਲ ਸਰਕਾਰ ਵੱਲੋਂ ਹਾਊਸ ਆਫ ਕਾਮਨਸ ਵਿੱਚ ਬਹੁਤ ਸਾਰੇ ਬਿੱਲ ਲਿਆਂਦੇ ਗਏ, ਜਿਸ ਤਹਿਤ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਅਪਰੂਵਲ ਅਤੇ ਬਣਾਉਣ ਦੇ ਟਾਈਮ ਨੂੰ ਸਪੀਡ ਅਪ ਕੀਤਾ ਜਾਣਾ ਸੀ, ਤਾਂ ਜੋ ਕੈਨੇਡੀਅਨ ਇਕਨੋਮੀ ਗਰੋ ਕਰ ਸਕੇ। ਆਟਵਾ ਮੁਤਾਬਕ ਇੱਕ ਨਵਾਂ ਆਫਿਸ ਬਣਾਉਣਾ ਜ਼ਰੂਰੀ ਹੈ ਤਾਂ ਜੋ ਕਾਰਪੋਰੇਟ ਬਲੂਪ੍ਰਿੰਟ ਨੂੰ ਫੈਡਰਲ ਸਰਕਾਰ ਦੀ ਸੀਲ ਆਫ ਅਪਰੂਵਲ ਜਲਦੀ ਮਿਲ ਸਕੇ। ਬਰਲਿਨ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਉਹਨਾਂ ਆਖਿਆ ਕਿ ਸਰਕਾਰ ਵੱਡੇ ਰਿਫਾਰਮ ਕਰਨ ਜਾ ਰਹੀ ਹੈ, ਜੋ ਕਿ ਅਗਲੇ 10 ਸਾਲਾਂ 'ਚ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਬਣਾਇਆ ਜਾ ਸਕੇ ਅਤੇ ਕਿਹਾ ਕਿ ਸਰਕਾਰ ਦੇ ਨਵੇਂ ਕਾਨੂੰਨ ਕੈਨੇਡੀਅਨ ਅਤੇ ਜਰਮਨ ਬਿਜ਼ਨੈਸਸ ਅਤੇ ਲੋਕਾਂ ਦੇ ਲਈ ਸਹਾਈ ਸਿੱਧ ਹੋਣਗੇ ਅਤੇ ਸਰਕਾਰ ਵੱਲੋਂ ਇਸ ਹਫ਼ਤੇ ਡਿਸੀਜਨ ਲਈ ਟਾਈਮਲਾਈਨ ਅਤੇ ਅਕਾਊਂਟੇਬਿਲਟੀ ਨਵੇਂ ਪ੍ਰੋਜੈਕਟਾਂ ਲਈ ਕੀ ਹੋਵੇਗੀ, ਇਹ ਵੀ ਸਾਂਝਾ ਕੀਤਾ ਜਾਏਗਾ। ਮਿਨਿਸਟਰ ਵੱਲੋਂ ਪ੍ਰੋਜੈਕਟਾਂ ਬਾਰੇ ਨਹੀਂ ਦੱਸਿਆ ਗਿਆ ਕਿ ਕਿਹੜੇ ਵੱਡੇ ਪ੍ਰੋਜੈਕਟ ਸਰਕਾਰ ਪਾਸ ਕਰਨ ਦੀ ਤਿਆਰੀ ਕਰ ਰਹੀ ਹੈ, ਕਿਉਂਕਿ ਉਸ ਦਾ ਐਲਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕੀਤਾ ਜਾਏਗਾ। ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਸਰਕਾਰ ਉੱਪਰ ਤੰਜ ਕੱਸਿਆ ਕਿ ਜਦੋਂ ਤੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਹੁਦਾ ਸੰਭਾਲਿਆ ਹੈ, ਇੱਕ ਵੀ ਪ੍ਰੋਜੈਕਟ ਗਰਾਊਂਡ ਉੱਤੇ ਨਹੀਂ ਆਇਆ, ਜਿਨ੍ਹਾਂ ਆਖਿਆ ਕਿ ਅਸੀਂ ਦੇਖ ਰਹੇ ਹਾਂ ਕਿ ਪ੍ਰਧਾਨ ਮੰਤਰੀ ਬਿਨਾਂ ਕਿਸੇ ਐਕਸ਼ਨ ਤੋਂ ਹੋਰ ਵੱਡੇ ਪ੍ਰੋਮਿਸ ਕਰ ਰਹੇ ਨੇ ਅਤੇ ਲਿਬਰਲ ਜਿੰਨਾ ਕੰਮ ਕਰ ਰਹੇ ਨੇ, ਉਸ ਤੋਂ ਜ਼ਿਆਦਾ ਬਿਜ਼ਨੈਸਸ ਨੂੰ ਦਿਖਾਇਆ ਜਾ ਰਿਹਾ ਹੈ। ਪਰ ਪ੍ਰਧਾਨ ਮੰਤਰੀ ਵੱਲੋਂ ਜਰਮਨ ਦੇ ਵਿੱਚ ਕਿਹਾ ਗਿਆ ਕਿ ਸਰਕਾਰ ਪੋਰਟ ਇਨਫਰਾਸਟ੍ਰਕਚਰ ਦੇ ਲਈ ਨਵੀਂ ਇਨਵੈਸਟਮੈਂਟ ਦਾ ਐਲਾਨ ਅਗਲੇ 2 ਹਫ਼ਤਿਆਂ ਦੇ ਵਿੱਚ ਕਰੇਗੀ। ਪਰ ਨੈਚੁਰਲ ਰਿਸੋਰਸ ਮਿਨਿਸਟਰ ਨੇ ਇਹ ਜ਼ਰੂਰ ਕਿਹਾ ਕਿ ਕੈਨੇਡਾ ਨਵੇਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਸਪੀਡ ਅਪ ਕਰੇਗਾ ਤਾਂ ਜੋ ਐਨਰਜੀ ਨੂੰ ਐਕਸਪੋਰਟ ਕੀਤਾ ਜਾ ਸਕੇ, ਕਿਉਂਕਿ ਜਰਮਨੀ ਦੇ ਬਿਜ਼ਨੈਸਸ ਅੱਗੇ ਸਰਕਾਰ ਨੇ ਇਹ ਜ਼ੋਰ ਦਿੱਤਾ ਹੈ ਕਿ ਕੈਨੇਡੀਅਨ ਲਿਕੁਇਡਫਾਈਡ ਨੈਚੁਰਲ ਗੈਸ ਅਤੇ ਹਾਈਡਰੋਜਨ ਖਰੀਦਣ, ਕਿਉਂਕਿ ਕੈਨੇਡੀਅਨ ਸਰਕਾਰ ਨੇ LNG export ਲਈ ਦਰਵਾਜ਼ੇ ਬੰਦ ਰੱਖੇ ਸਨ ਅਤੇ ਹੁਣ ਪ੍ਰਧਾਨ ਮੰਤਰੀ ਕਾਰਨੀ ਦੀ ਸਰਕਾਰ ਇਹਨਾਂ ਨੂੰ ਖੋਲ੍ਹ ਰਹੀ ਹੈ ਅਤੇ ਜਦੋਂ ਡਿਮਾਂਡ ਹੈ ਤਾਂ ਸਰਕਾਰ ਐਕਸਪੋਰਟ ਕਰਨ ਲਈ ਇਨਫਰਾਸਟ੍ਰਕਚਰ ਬਿਲਡ ਕਰੇਗੀ। ਪਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਅਟਲਾਂਟਿਕ ਓਸ਼ਨ ਨੂੰ ਪਾਰ ਕਰਕੇ LNG ਭੇਜਣ ਉੱਤੇ ਕੈਪੀਟਲ ਕਾਸਟ ਜ਼ਿਆਦਾ ਆਏਗੀ, ਤਾਂ ਮਿਨਿਸਟਰ ਨੇ ਆਖਿਆ ਕਿ ਬਾਇਰ ਕੈਨੇਡੀਅਨ LNG ਖਰੀਦਣ ਨੂੰ ਪ੍ਰਪੇਅਰਡ ਨੇ ਅਤੇ ਉਹਨਾਂ ਇਸ ਟ੍ਰਿਪ ਦੌਰਾਨ ਬਹੁਤ ਸਾਰੇ ਬਿਜ਼ਨੈਸਸ ਦੇ ਨਾਲ ਗੱਲ ਕੀਤੀ ਹੈ ਜੋ ਕਿ ਵੈਸਟ ਕੋਸਟ ਤੋਂ ਐਨਰਜੀ ਖਰੀਦਣ ਅਤੇ ਟ੍ਰੇਡ ਲਈ ਤਿਆਰ ਹਨ, ਕਿਉਂਕਿ ਇੰਟਰਨੈਸ਼ਨਲ ਪੱਧਰ ਤੇ ਡਿਮਾਂਡ ਲਗਾਤਾਰ ਵੱਧ ਰਹੀ ਹੈ ਤੇ ਡਿਮਾਂਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀ ਵਾਧਾ ਹੋਏਗਾ। ਫੈਡਰਲ ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ ਕਰਨ ਦੇ ਲਈ ਬਿੱਲ ਪਾਸ ਕੀਤੇ ਗਏ ਨੇ, ਪਰ ਫਸਟ ਨੇਸ਼ਨ ਅਤੇ ਇੰਡੀਜਨਸ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕਰਕੇ ਆਪਣੀਆਂ ਚਿੰਤਾਵਾਂ ਪ੍ਰਗਟਾਈਆਂ ਗਈਆਂ ਸਨ, ਜਿਸ ਦੇ ਬਾਅਦ ਪ੍ਰਧਾਨ ਮੰਤਰੀ ਕਾਰਨੀ ਦੇ ਵੱਲੋਂ ਇੰਡੀਜਨਸ ਅਤੇ ਫਸਟ ਨੇਸ਼ਨ ਗਰੁੱਪਸ ਦੇ ਨਾਲ ਮੁਲਾਕਾਤ ਵੀ ਕੀਤੀ ਗਈ। ਉਹਨਾਂ ਦੇ ਸ਼ੰਕੇ ਸ਼ੁਬਾ ਦੂਰ ਕਰਨ ਦੀ ਗੱਲ ਵੀ ਆਖੀ ਤੇ ਨਾਲੋਂ ਨਾਲ ਫੈਡਰਲ ਸਰਕਾਰ ਨੇ ਇਹ ਵੀ ਆਖਿਆ ਕਿ ਕੋਈ ਵੀ ਪ੍ਰੋਜੈਕਟ ਧੱਕੇ ਦੇ ਨਾਲ ਨਹੀਂ ਥੋਪਿਆ ਜਾਏਗਾ, ਉਹਨਾਂ ਪ੍ਰੋਜੈਕਟਾਂ ਨੂੰ ਹੀ ਅੱਗੇ ਵਧਾਇਆ ਜਾਏਗਾ ਜਿਸ ਵਿੱਚ ਪ੍ਰੋਵਿੰਸਾਂ ਦੇ ਪ੍ਰਪੋਜ਼ਲ ਹੋਣਗੇ ਤੇ ਇਸ ਸੰਬੰਧੀ ਇੰਡੀਜਨਸ ਅਤੇ ਫਸਟ ਨੇਸ਼ਨਸ ਦੇ ਨਾਲ ਪੂਰੀ ਗੱਲਬਾਤ ਅਤੇ ਸਹਿਮਤੀ ਸਰਕਾਰ ਕਰੇਗੀ, ਕਿਉਂਕਿ ਕੈਨੇਡੀਅਨ ਇਕਨੋਮੀ ਨੂੰ ਨਵੀਂ ਦਿਸ਼ਾ ਦੇਣ ਦੀ ਜ਼ਰੂਰਤ ਹੈ ਤੇ ਇਸ ਲਈ ਸਭ ਦਾ ਸਹਿਯੋਗ ਜ਼ਰੂਰੀ ਹੈ। ਜਰਮਨੀ ਗਵਰਨਮੈਂਟ ਅਤੇ ਸਬਮਰੀਨ ਬਿਲਡਰ ਥਾਈਸਨ ਕਰੂਪ ਮਰੀਨ ਸਿਸਟਮਜ਼ ਨੇ ਕਿਹਾ ਕਿ ਉਹ ਪੂਰੀ ਤਰ੍ਹਾਂ ਫਿਜ਼ੀਬਲ ਹਨ ਕਿ ਕੈਨੇਡਾ ਨੂੰ ਆਟਵਾ ਦੀ ਡੈਡਲਾਈਨ 2035 ਤੋਂ ਪਹਿਲਾਂ ਸਬਮਰੀਨਜ਼ ਡਿਲੀਵਰ ਕਰ ਦੇਣ। TKMS ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਉਹ ਸਰਪ੍ਰਾਈਜ਼ ਹਨ ਕਿ ਕੈਨੇਡਾ ਨੇ ਕਿਵੇਂ ਇੰਨੀ ਜਲਦੀ ਨਵੀਆਂ ਸਬਮਰੀਨਜ਼ ਲਈ ਆਪਸ਼ਨਸ ਨੂੰ ਨੈਰੋ ਡਾਊਨ ਕਰ ਲਿਆ। ਪ੍ਰਧਾਨ ਮੰਤਰੀ ਵੱਲੋਂ ਕੰਪਨੀ ਦੀ ਸਬਮਰੀਨ ਫੈਸਿਲਿਟੀ ਦਾ ਦੌਰਾ ਵੀ ਕੀਤਾ ਗਿਆ ਅਤੇ ਕੈਨੇਡਾ ਲਗਾਤਾਰ ਸਰਚ ਕਰ ਰਿਹਾ ਕਿ ਰਾਇਲ ਕੈਨੇਡੀਅਨ ਨੇਵੀ ਲਈ ਦਰਜਨਾਂ ਸਬਮਰੀਨਜ਼ ਖਰੀਦੀਆਂ ਜਾ ਸਕਣ। ਜਰਮਨੀ ਦੀ ਐਮਬੈਸੀ ਵੱਲੋਂ ਹੈਲੀਫੈਕਸ ਦੇ ਵਿੱਚ ਇੱਕ ਰਿਸੈਪਸ਼ਨ ਵੀ ਹੋਸਟ ਕੀਤੀ ਗਈ, ਜਿੱਥੇ ਡਿਫੈਂਸ ਸੈਕਟਰ ਦੇ ਲੋਕ ਪਹੁੰਚੇ। ਇਸ ਤੋਂ ਇਲਾਵਾ German Navy Berlin class joint ship ਵੱਲੋਂ ਵੀ ਈਸਟ ਕੋਸਟ ਦਾ ਦੌਰਾ ਕੀਤਾ ਗਿਆ, ਜਿਨ੍ਹਾਂ ਪ੍ਰਧਾਨ ਮੰਤਰੀ ਦੇ ਬਰਲਿਨ ਟ੍ਰਿਪ ਦੇ ਮੋਮੈਂਟਮ ਨੂੰ ਕੈਪੀਟਲਾਈਜ਼ ਕਰਨ ਦੇ ਲਈ ਕਦਮ ਚੁੱਕੇ। TKMS ਨੇ ਕਿਹਾ ਕਿ ਉਹਨਾਂ ਵੱਲੋਂ ਕੈਨੇਡਾ ਦੇ ਤਿੰਨ ਮੇਜਰ ਸ਼ਿਪਯਾਰਡਸ ਦੇ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਜੇਕਰ ਉਹ ਬਿਡ ਜਿੱਤ ਜਾਂਦੇ ਨੇ ਤਾਂ ਸਾਰਿਆਂ ਨਾਲ ਇਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਹੋਣਗੇ। ਕੈਨੇਡਾ ਨੇ ਆਪਣੀਆਂ ਨਵੀਆਂ ਸਬਮਰੀਨਸ ਦੇ ਲਈ ਦੋ ਸਪਲਾਇਰਾਂ ਉੱਪਰ ਧਿਆਨ ਕੇਂਦਰਿਤ ਕਰ ਲਿਆ ਅਤੇ ਇਹ ਦੋ ਕੰਪਨੀਆਂ ਜਰਮਨੀ ਦੀ ਥਾਈਸਨ ਕਰੂਪ ਮਰੀਨ ਸਿਸਟਮਸ ਅਤੇ ਸਾਊਥ ਕੋਰੀਆ ਦੀ ਹਾਨਵਾ ਓਸ਼ਨ ਕੰਪਨੀ ਸ਼ਾਮਲ ਹੈ। ਇਹਨਾਂ ਦੋਹਾਂ ਵਿੱਚੋਂ ਇੱਕ ਨੂੰ ਚੁਣਿਆ ਜਾਏਗਾ। ਕੈਨੇਡਾ ਸਰਕਾਰ ਦੀ ਯੋਜਨਾ ਹੈ ਕਿ ਅਗਲੇ ਡੈਕੇਡ ਵਿੱਚ ਰਾਇਲ ਕੈਨੇਡੀਅਨ ਨੇਵੀ ਦੀਆਂ ਮੌਜੂਦਾ ਚਾਰ ਵਿਕਟੋਰੀਆ ਕਲਾਸ ਸਬਮਰੀਨਸ ਦੀ ਥਾਂ ਦੇ ਉੱਪਰ 12 ਨਵੀਆਂ ਸਬਮਰੀਨਸ ਲਿਆਂਦੀਆਂ ਜਾਣ। ਇਹ ਨਵੀਆਂ ਸਬਮਰੀਨਸ ਵਧੇਰੇ ਟੈਕਨੀਕਲ ਤੌਰ ਤੇ ਸਟਰੋਂਗ ਹੋਣਗੀਆਂ ਤੇ ਜ਼ਰੂਰਤਾਂ ਨੂੰ ਪੂਰਾ ਕਰਨਗੀਆਂ। ਪ੍ਰਧਾਨ ਮੰਤਰੀ ਕਾਰਨੀ ਨੇ ਮੰਗਲਵਾਰ ਸਵੇਰ ਜਰਮਨੀ ਦੇ ਚਾਂਸਲਰ ਫਰੈਡਰਿਕ ਮੇਰਜ਼ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹ ਐਲਾਨ ਕੀਤਾ ਸੀ ਕਿ ਹਾਨਵਾ ਅਤੇ TKMS ਦੋਹਾਂ ਕੰਪਨੀਆਂ ਨੂੰ ਸਭ ਤੋਂ ਯੋਗ ਮੰਨਿਆ ਗਿਆ ਹੈ। ਕਾਰਨੀ ਨੇ ਆਖਿਆ ਸੀ ਕਿ ਕੰਪਨੀਆਂ ਮੌਜੂਦਾ ਤਕਨੀਕੀ ਲੋੜਾਂ ਨੂੰ ਪੂਰੀ ਤਰ੍ਹਾਂ ਪੂਰਾ ਕਰਦੀਆਂ ਨੇ, ਕਿਉਂਕਿ ਕੈਨੇਡਾ ਲਈ ਸਬਮਰੀਨਸ ਦਾ ਮਤਲਬ ਹੁੰਦਾ ਹੈ ਕਿ ਉਹ ਹਫ਼ਤੇ ਤੱਕ ਓਸ਼ਨ ਤੇ ਬਰਫ਼ ਦੇ ਵਿੱਚ ਟਿਕ ਸਕਣ ਅਤੇ ਪੈਸੀਫਿਕ ਵਿੱਚ ਚੱਲ ਸਕਣ। ਕਾਰਨੀ ਨੇ ਇਹ ਵੀ ਕਿਹਾ ਕਿ ਕੈਨੇਡਾ ਨੂੰ ਸਾਲ ਭਰ ਤਿੰਨ ਕੋਸਟ ਹਿੱਸਿਆਂ ਉੱਤੇ ਕੰਮ ਕਰਨ ਵਾਲੀਆਂ ਸਬਮਰੀਨਸ ਦੀ ਲੋੜ ਹੈ, ਜੋ ਕਿ ਬਹੁਤ ਔਖੇ ਹਾਲਾਤਾਂ ਵਿੱਚ ਕੰਮ ਕਰ ਸਕਣ। ਇਸ ਕਰਕੇ ਇਹਨਾਂ ਦੋ ਕੰਪਨੀਆਂ ਦੇ ਉੱਪਰ ਹੁਣ ਕੈਨੇਡਾ ਦੀ ਆਸ ਹੈ। ਕਾਰਨੀ ਜਰਮਨੀ ਦੌਰੇ ਦੌਰਾਨ TKM ਦੀ ਫੈਕਲਟੀ ਦਾ ਦੌਰਾ ਵੀ ਕਰਕੇ ਆਏ ਨੇ ਅਤੇ ਉਹਨਾਂ ਦੱਸਿਆ ਕਿ ਅਕਤੂਬਰ ਵਿੱਚ ਉਹ ਸਾਊਥ ਕੋਰੀਆ ਜਾ ਕੇ ਹਾਨਵਾ ਦੀ ਫੈਕਟਰੀ ਵੀ ਦੇਖਣਗੇ। ਇੱਕ ਕੈਨੇਡੀਅਨ ਸਰਕਾਰੀ ਆਫੀਸਰਸ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਰਕਾਰ ਜਿਸ ਕੰਪਨੀ ਨੂੰ ਚੁਣੇਗੀ, ਉਸ ਤੋਂ ਕਿਸੇ ਵੀ ਇਕਨੋਮਿਕ ਫਾਇਦੇ ਦੀ ਉਮੀਦ ਵੀ ਕੀਤੀ ਜਾ ਸਕਦੀ ਹੈ, ਜਿਵੇਂ ਕਿ ਭਵਿੱਖ ਵਿੱਚ ਸਬਮਰੀਨਸ ਦੀ ਰਿਪੇਅਰ ਸੰਬੰਧੀ contract. Public Services and Procurement Canada ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਉਦੇਸ਼ ਹੈ ਕਿ 2035 ਤੱਕ ਪਹਿਲੀ ਸਬਮਰੀਨਸ ਮਿਲ ਜਾਵੇ। ਕਾਰਨੀ ਅਤੀਤ ਵਿੱਚ ਕਹਿ ਚੁੱਕੇ ਨੇ ਕਿ ਸਰਕਾਰ 2027 ਤੱਕ ਸਬਮਰੀਨਸ ਪ੍ਰੋਜੈਕਟ ਉੱਪਰ ਫੈਸਲਾ ਲੈਣਾ ਚਾਹੁੰਦੀ ਹੈ। ਪਿਛਲੇ ਸਮੇਂ ਦੌਰਾਨ ਸੋਸ਼ਲ ਮੀਡੀਆ ਦੀ ਵਰਤੋਂ ਬਹੁਤ ਜ਼ਿਆਦਾ ਵਧੀ ਹੈ, ਜਿਸ ਨੂੰ ਲੈ ਕੇ ਸਰਕਾਰਾਂ ਦੇ ਵੱਲੋਂ ਵੀ ਸੋਚਿਆ ਜਾ ਰਿਹਾ ਹੈ ਕਿ ਟੀਨੇਜਰ ਅਤੇ ਬੱਚਿਆਂ ਦੇ ਵਿੱਚ ਇਸ ਦੀ ਵਰਤੋਂ ਅਤੇ ਪ੍ਰਭਾਵ ਨੂੰ ਘਟਾਉਣ ਦੇ ਲਈ ਕੀ ਕਦਮ ਚੁੱਕੇ ਜਾਣ, ਕਿਉਂਕਿ ਚੀਨ, ਆਸਟ੍ਰੇਲੀਆ ਸਮੇਤ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਸੰਬੰਧੀ ਕਦਮ ਚੁੱਕੇ ਵੀ ਗਏ ਨੇ। ਤੇ ਹੁਣ ਨੋਵਾ ਸਕੋਸ਼ੀਆ ਦੇ ਵਿੱਚ ਲਿਬਰਲ ਪਾਰਟੀ ਨੇ ਇੱਕ ਨਵਾਂ ਬਿੱਲ ਪੇਸ਼ ਕਰਨ ਦਾ ਐਲਾਨ ਕੀਤਾ, ਜਿਸ ਦਾ ਨਾਂ ਸੋਸ਼ਲ ਮੀਡੀਆ ਰਿਸਪੌਂਸਿਬਿਲਟੀ ਐਕਟ ਹੈ। ਜੋ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਹ 16 ਸਾਲ ਤੋਂ ਛੋਟੀ ਉਮਰ ਦੇ ਬੱਚਿਆਂ ਨੂੰ ਫੇਸਬੁੱਕ, ਟਿਕਟੌਕ, ਇੰਸਟਾਗ੍ਰਾਮ ਵਰਗੇ ਸੋਸ਼ਲ ਮੀਡੀਆ ਪਲੇਟਫਾਰਮਸ ਵਰਤਣ ਤੋਂ ਰੋਕੇਗਾ। ਨੋਵਾ ਸਕੋਸ਼ੀਆ ਦੀ ਲੈਜਿਸਲੇਟਿਵ ਅਸੈਂਬਲੀ ਵਿੱਚ ਲਿਬਰਲ ਹਾਊਸ ਮੈਂਬਰਸ ਦੇ ਵੱਲੋਂ ਇਹ ਬਿੱਲ ਸਤੰਬਰ ਦੇ ਵਿੱਚ ਪੇਸ਼ ਕੀਤਾ ਜਾਏਗਾ। ਇਹ ਕੈਨੇਡਾ ਵਿੱਚ ਇਸ ਤਰ੍ਹਾਂ ਦਾ ਪਹਿਲਾ ਬਿੱਲ ਹੋਏਗਾ। ਹੁਣ ਤੱਕ ਆਸਟ੍ਰੇਲੀਆ ਦੇ ਵਿੱਚ ਨੈਸ਼ਨਲ ਪੱਧਰ ਉੱਪਰ ਇਸ ਤਰ੍ਹਾਂ ਦਾ ਕਾਨੂੰਨ ਲਿਆਂਦਾ ਗਿਆ, ਜੋ ਦਸੰਬਰ ਵਿੱਚ ਲਾਗੂ ਹੋ ਰਿਹਾ ਹੈ ਅਤੇ ਨਾਰਵੇ ਵੀ ਇਸ ਸੰਬੰਧੀ ਜਨਤਕ ਸਲਾਹ ਮਸ਼ਵਰੇ ਦੇ ਪੜਾਅ ਵਿੱਚ ਹੈ। ਅਨਪਲੱਗਡ ਕੈਨੇਡਾ ਸਮੇਤ ਹੋਰ ਕਈ ਮਾਹਰਾਂ ਨੇ ਇਸ ਦਾ ਸਮਰਥਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਬੱਚਿਆਂ ਦੇ ਵਿੱਚ ਡਿਪਰੈਸ਼ਨ ਅਤੇ ਸਾਈਬਰ ਦੇ ਅਟੈਕਸ ਅਤੇ ਹੋਰ ਜੋਖਮਾਂ ਨੂੰ ਘਟਾਇਆ ਜਾ ਸਕਦਾ ਹੈ। ਹਾਲਾਂਕਿ ਨੋਵਾ ਸਕੋਸ਼ੀਆ ਅਸੈਂਬਲੀ ਹਾਊਸ ਵਿੱਚ ਲਿਬਰਲਸ ਕੋਲ ਸਿਰਫ ਦੋ ਹੀ ਸੀਟਾਂ ਨੇ, ਇਸ ਲਈ ਬਿੱਲ ਦੇ ਪਾਸ ਹੋਣ ਲਈ ਉਸ ਨੂੰ ਪ੍ਰੋਵਿੰਸ਼ੀਅਲ NDP ਜਾਂ ਫਿਰ ਰੂਲਿੰਗ ਧਿਰ ਪ੍ਰੋਗਰੈਸਿਵ ਕੰਜ਼ਰਵੇਟਿਵ ਦੇ ਸਮਰਥਨ ਦੀ ਜ਼ਰੂਰਤ ਹੋਏਗੀ। ਉਹਨਾਂ ਦੇ ਸਮਰਥਨ ਤੋਂ ਬਿਨਾਂ ਇਹ ਬਿੱਲ ਪਾਸ ਨਹੀਂ ਹੋ ਸਕਦਾ। ਸੋ ਜੇਕਰ ਨੋਵਾ ਸਕੋਸ਼ੀਆ ਦੇ ਵਿੱਚ ਇਸ ਤਰ੍ਹਾਂ ਦੇ ਬਿੱਲ ਦੀ ਚਰਚਾ ਚੱਲੀ ਹੈ ਤੇ ਸੰਭਾਵਨਾਵਾਂ ਨੇ ਕਿ ਸ਼ਾਇਦ NDP ਅਤੇ ਪ੍ਰੋਗਰੈਸਿਵ ਕੰਜ਼ਰਵੇਟਿਵਸ ਦੇ ਵੱਲੋਂ ਇਸ ਦਾ ਸਮਰਥਨ ਕੀਤਾ ਜਾ ਸਕਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪ੍ਰੋਵਿੰਸਾਂ ਵੀ ਇਸ ਸੰਬੰਧੀ ਕਦਮ ਚੁੱਕ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਐਡਵੋਕੇਸੀ ਕਰਨ ਵਾਲੇ ਗਰੁੱਪ ਫੈਡਰਲ ਸਰਕਾਰ ਤੋਂ ਪਿਛਲੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਿੱਚ ਸੋਸ਼ਲ ਮੀਡੀਆ ਦੀ ਵਰਤੋਂ ਨੂੰ ਹੁਣ ਘਟਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਉਹਨਾਂ ਨੂੰ ਬੁਰੀ ਤਰ੍ਹਾਂ ਇੰਪੈਕਟ ਕਰ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਅਮਰੀਕਾ ਦੇ ਸਾਬਕਾ ਚੀਫ ਸਰਜਨ, ਭਾਵ ਕਿ ਸਭ ਤੋਂ ਵੱਡੇ ਡਾਕਟਰ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਿਸ ਢੰਗ ਦੇ ਨਾਲ ਤੰਬਾਕੂ ਪ੍ਰੋਡਕਟਸ ਦੇ ਉੱਪਰ ਵਾਰਨਿੰਗ ਲਿਖੀ ਆਉਂਦੀ ਹੈ, ਉਸੇ ਢੰਗ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਰਨਿੰਗ ਲਿਖੀ ਆਉਣੀ ਚਾਹੀਦੀ ਹੈ, ਕਿਉਂਕਿ ਇਹ ਵੀ ਮੈਂਟਲ ਹੈਲਥ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ। ਕਿਊਬਿਕ ਸਰਕਾਰ ਨੇ ਜਨਤਕ ਥਾਵਾਂ ਦੇ ਉੱਪਰ ਪ੍ਰੇਅਰ ਉੱਪਰ ਪਾਬੰਦੀ ਲਗਾਉਣ ਦਾ ਐਲਾਨ ਕੀਤਾ। ਪ੍ਰੋਵਿੰਸ ਦੇ ਧਰਮ ਨਿਰਪੱਖਤਾ ਮੰਤਰੀ ਜੀਨ ਫਰਾਂਸਵਾ ਰੋਬਰਗੇ ਦਾ ਕਹਿਣਾ ਹੈ ਕਿ ਉਹ ਇਸ ਫਾਲ ਵਿੱਚ ਜਨਤਕ ਥਾਵਾਂ ਦੇ ਉੱਪਰ ਪ੍ਰੇਅਰ ਨੂੰ ਗੈਰ ਕਾਨੂੰਨੀ ਬਣਾਉਣ ਲਈ ਬਿੱਲ ਪੇਸ਼ ਕਰਨਗੇ। ਇਹ ਕਿਊਬਿਕ ਦੀ ਲੇਗੋ ਸਰਕਾਰ ਦਾ ਮੌਜੂਦਾ ਧਰਮ ਨਿਰਪੱਖਤਾ ਤੇ ਕਾਨੂੰਨ ਨੂੰ ਸਖਤ ਕਰਨ ਦਾ ਇੱਕ ਨਵਾਂ ਕਦਮ ਹੈ। ਮੰਤਰੀ ਰੋਬਰਗੇ ਨੇ ਕਿਹਾ ਕਿ ਉਹ ਸੜਕਾਂ ਉੱਤੇ, ਖਾਸ ਕਰਕੇ ਮੌਂਟਰੀਅਲ ਦੀਆਂ ਸੜਕਾਂ ਦੇ ਉੱਪਰ ਪ੍ਰੇਅਰਸ ਕਰਨ ਵਾਲੇ ਲੋਕਾਂ ਦੇ ਵੱਧ ਰਹੇ ਵਰਤਾਰੇ ਕਾਰਨ ਚਿੰਤਤ ਨੇ। ਪ੍ਰੀਮੀਅਰ ਫ੍ਰੈਂਸੂਆ ਲੇਗੋ ਨੇ ਪਿਛਲੇ ਦਸੰਬਰ ਵਿੱਚ ਸੜਕਾਂ ਅਤੇ ਹੋਰ ਜਨਤਕ ਥਾਵਾਂ ਦੇ ਉੱਪਰ ਪ੍ਰਾਰਥਨਾ ਉੱਪਰ ਬੈਨ ਲਗਾਉਣ ਲਈ ਆਪਣੀ ਇੱਛਾ ਜ਼ਾਹਿਰ ਕੀਤੀ ਸੀ। ਕਿਊਬਿਕ ਸਰਕਾਰ ਦਾ ਤਾਜ਼ਾ ਇਹ ਕਦਮ ਸੁਤੰਤਰ ਕਮੇਟੀ ਵੱਲੋਂ ਧਰਮ ਨਿਰਪੱਖਤਾ ਕਾਨੂੰਨ ਨੂੰ ਮਜ਼ਬੂਤ ਕਰਨ ਦੇ ਤਰੀਕੇ ਬਾਰੇ ਦਿੱਤੀਆਂ ਗਈਆਂ 50 ਸਿਫਾਰਸ਼ਾਂ ਤੋਂ ਬਾਅਦ ਆਇਆ। ਹਾਲਾਂਕਿ ਕਮੇਟੀ ਨੇ ਸਰਕਾਰ ਨੂੰ ਜਨਤਕ ਥਾਵਾਂ ਦੇ ਉੱਪਰ ਪ੍ਰੇਅਰ ਬੈਨ ਦੀ ਸਿਫਾਰਸ਼ ਨਹੀਂ ਕੀਤੀ, ਸਗੋਂ ਸੁਝਾਅ ਦਿੱਤਾ ਸੀ ਕਿ ਇਸ ਮੁੱਦੇ ਨੂੰ ਮਿਊਨਿਸਪੈਲਿਟੀਜ਼ ਉੱਪਰ ਛੱਡ ਦਿੱਤਾ ਜਾਵੇ, ਪਰ ਇਸ ਦੇ ਬਾਵਜੂਦ ਵੀ ਇਹ ਸਰਕਾਰ ਫੈਸਲਾ ਲੈ ਰਹੀ ਹੈ। ਕੈਨੇਡਾ ਪੋਸਟ ਅਤੇ ਇਸ ਦੇ 50,000 ਪੋਸਟਲ ਵਰਕਰਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਕਾਰ ਮਤਭੇਦ ਹੋਰ ਗਹਿਰੇ ਹੋ ਰਹੇ ਨੇ। ਕੈਨੇਡਾ ਪੋਸਟ ਨੇ ਬੀਤੇ ਕੱਲ ਗੱਲਬਾਤ ਤੋਂ ਬਾਅਦ ਯੂਨੀਅਨ ਉੱਪਰ ਵਰਦਿਆਂ ਉਸ ਦੀਆਂ ਤਾਜ਼ਾ ਮੰਗਾਂ ਨੂੰ ਪੂਰਾ ਕਰਨ 'ਚ ਅਸਮਰੱਥਾ ਜ਼ਾਹਰ ਕੀਤੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਬਦਕਿਸਮਤੀ ਨਾਲ ਯੂਨੀਅਨ ਕਈ ਚੀਜ਼ਾਂ ਉੱਤੇ ਅੜੀ ਹੋਈ ਹੈ ਤੇ ਹੋਰ ਮੰਗਾਂ ਜੋੜ ਕੇ ਗੱਲਬਾਤ ਨੂੰ ਕਠੋਰ ਬਣਾ ਰਹੀ ਹੈ। ਕੈਨੇਡਾ ਪੋਸਟ ਅਤੇ ਯੂਨੀਅਨ 18 ਮਹੀਨੇ ਤੋਂ ਨਵੇਂ ਕੰਟਰੈਕਟ ਦੇ ਲਈ ਗੱਲਬਾਤ ਕਰ ਰਹੇ ਨੇ, ਪਰ ਮਸਲੇ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਯੂਨੀਅਨ ਦੇ ਕਈ ਪ੍ਰਪੋਜ਼ਲ ਉਸ ਦੀ ਆਪਰੇਸ਼ਨਲ ਕੋਸਟ ਨੂੰ ਵਧਾਉਣ ਵਾਲੇ ਨੇ, ਇਸ ਲਈ ਉਸ ਨੇ ਯੂਨੀਅਨ ਨੂੰ ਕੰਪਨੀ ਨੂੰ ਪੇਸ਼ ਆ ਰਹੀਆਂ ਫਾਈਨੈਂਸ਼ੀਅਲ ਹਕੀਕਤਾਂ ਦੇ ਅਨੁਸਾਰ ਆਪਣੀਆਂ ਮੰਗਾਂ ਨੂੰ ਦੁਬਾਰਾ ਤੋਂ ਦੱਸਣ ਦੀ ਗੱਲ ਆਖੀ ਹੈ ਅਤੇ ਇਸ ਉੱਪਰ ਵਿਚਾਰ ਕਰਨ ਦੇ ਲਈ ਵੀ ਕਿਹਾ। ਕੈਨੇਡਾ ਪੋਸਟ ਦੀ ਵਿੱਤੀ ਹਾਲਤ ਖਰਾਬ ਹੋ ਰਹੀ ਹੈ। ਕਰਾਊਨ ਕਾਰਪੋਰੇਸ਼ਨ ਨੇ ਐਲਾਨ ਕੀਤਾ ਹੈ ਕਿ 2025 ਦੇ ਸੈਕੰਡ ਕੁਆਟਰ ਦੇ ਵਿੱਚ ਉਸ ਨੂੰ 407 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਕਿਸੇ ਵੀ ਕੁਆਟਰ ਨਾਲੋਂ ਹੋਇਆ ਇਹ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਕੈਨੇਡਾ ਪੋਸਟ ਨੂੰ ਪਾਰਸਲਸ ਤੋਂ ਹੋਣ ਵਾਲੀ ਇਨਕਮ ਦੇ ਵਿੱਚ ਬਹੁਤ ਵੱਡੀ ਕਮੀ ਆਈ ਹੈ। ਕੈਨੇਡਾ ਪੋਸਟ ਨੇ ਦੱਸਿਆ ਕਿ ਇਸ ਨੁਕਸਾਨ ਦਾ ਪ੍ਰਮੁੱਖ ਕਾਰਨ ਯੂਨੀਅਨ ਨਾਲ ਕੋਈ ਸਮਝੌਤਾ ਨਾ ਹੋਣਾ ਹੈ, ਕਿਉਂਕਿ ਇਸ ਨਾਲ ਕੰਮਕਾਜ ਵਿੱਚ ਨਿਸ਼ਚਿਤਤਾ ਨਹੀਂ ਹੈ ਅਤੇ ਲੋਕਾਂ ਵਿੱਚ ਵਿਸ਼ਵਾਸ ਪੈਦਾ ਨਹੀਂ ਹੋ ਰਿਹਾ। ਤਾਜ਼ਾ ਅੰਕੜਿਆਂ ਮੁਤਾਬਕ 2025 ਦੀ ਦੂਸਰੇ ਕੁਆਟਰ ਦੌਰਾਨ ਕੈਨੇਡਾ ਪੋਸਟ ਨੇ ਪਿਛਲੇ ਸਾਲ ਦੇ ਮੁਕਾਬਲੇ 25 ਮਿਲੀਅਨ ਘੱਟ ਪਾਰਸਲ ਡਿਲੀਵਰ ਕੀਤੇ ਨੇ, ਜਿਸ ਨਾਲ ਪਾਰਸਲ ਆਮਦਨ ਵਿੱਚ 288 ਮਿਲੀਅਨ ਡਾਲਰ ਦੀ ਕਮੀ ਆਈ ਹੈ। 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਾਰਸਲ ਆਮਦਨ ਲਗਭਗ ਅੱਧਾ ਬਿਲੀਅਨ ਡਾਲਰ ਘਟ ਚੁੱਕੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਹੜਤਾਲਾਂ ਅਤੇ ਲੇਬਰ ਸੰਕਟ ਕਾਰਨ ਕਸਟਮਰਜ਼ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਕੈਨੇਡਾ ਪੋਸਟ ਨੂੰ ਹੋਰ ਨੁਕਸਾਨ ਹੋਇਆ। ਕੈਨੇਡਾ ਪੋਸਟ ਅਤੇ ਪੋਸਟਲ ਵਰਕਰਾਂ ਦੀ ਯੂਨੀਅਨ ਵਿਚਕਾਰ ਪਿਛਲੇ 18 ਮਹੀਨਿਆਂ ਤੋਂ ਵੀ ਵੱਧ ਸਮੇਂ ਤੋਂ ਨਵੇਂ ਕੰਟਰੈਕਟ ਨੂੰ ਲੈ ਕੇ ਅੜਿੱਕਾ ਚੱਲ ਰਿਹਾ ਹੈ। ਪਿਛਲੇ ਸਾਲ ਦੇ ਅੰਤ ਵਿੱਚ ਹੌਲੀਡੇ ਸੀਜ਼ਨ ਤੋਂ ਠੀਕ ਪਹਿਲਾਂ ਇੱਕ ਮਹੀਨੇ ਦੀ ਹੜਤਾਲ ਵੀ ਹੋਈ ਸੀ। ਇਸ ਹਫ਼ਤੇ ਗੱਲਬਾਤ ਹੋਣੀ ਸੀ, ਪਰ ਸੋਮਵਾਰ ਨੂੰ ਕੈਨੇਡਾ ਪੋਸਟ ਨੇ ਇਹ ਕਹਿ ਕੇ ਮੀਟਿੰਗ ਰੱਦ ਕਰ ਦਿੱਤੀ ਕਿ ਉਹਨਾਂ ਨੂੰ ਯੂਨੀਅਨ ਦੀ ਨਵੀਂ ਪੇਸ਼ਕਸ਼ ਉੱਪਰ ਵਿਚਾਰ ਕਰਨ ਦੇ ਲਈ ਹੋਰ ਸਮਾਂ ਚਾਹੀਦਾ। ਯੂਨੀਅਨ ਵਧੇਰੇ ਤਨਖਾਹ, ਵੀਕਐਂਡ ਉੱਪਰ ਡਿਲੀਵਰੀ ਦੇ ਨਾਲ-ਨਾਲ ਪਾਰਟ ਟਾਈਮ ਵਰਕਰਾਂ ਨੂੰ ਨਾ ਲਿਆਉਣ ਦੀ ਮੰਗ ਕਰ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਗਰਮੀਆਂ ਦੌਰਾਨ ਯੂਨੀਅਨ ਨੇ ਕੈਨੇਡਾ ਪੋਸਟ ਦੀ ਆਖਰੀ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਸੀ। ਯੂਨੀਅਨ ਨੇ ਕਿਹਾ ਸੀ ਕਿ ਉਹ ਪ੍ਰਪੋਜ਼ਲ ਉਹਨਾਂ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰਦਾ ਅਤੇ ਕਿਹਾ ਸੀ ਕਿ ਉਹ ਇਹਨਾਂ ਕਾਰਨਾਂ ਕਰਕੇ ਓਵਰਟਾਈਮ ਉੱਪਰ ਜੋ ਨੈਸ਼ਨਲ ਪੱਧਰ ਤੇ ਪਾਬੰਦੀ ਹੈ, ਉਸ ਨੂੰ ਜਾਰੀ ਰੱਖੇਗੀ ਅਤੇ ਸਾਰੀਆਂ ਆਰਥਿਕ ਸਮੱਸਿਆਵਾਂ ਦੇ ਚਲਦੇ ਹੁਣ ਇਹ ਮਾਮਲੇ ਹੋਰ ਵੀ ਗੰਭੀਰ ਰੂਪ ਧਾਰ ਗਏ ਨੇ। ਸਾਲ ਦੇ ਸ਼ੁਰੂ ਵਿੱਚ ਵਿਲੀਅਮ ਕੈਪਲਨ ਦੀ ਅਗਵਾਈ ਵਾਲੇ ਇੱਕ ਇੰਡਸਟਰੀਅਲ ਜਾਂਚ ਕਮਿਸ਼ਨ ਵੱਲੋਂ ਤਿਆਰ ਕੀਤੀ ਗਈ ਇੱਕ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਪੋਸਟ ਸਹੀ ਰੂਪ ਦੇ ਵਿੱਚ ਬੈਂਕਰਪਸੀ ਕਰ ਚੁੱਕਿਆ ਹੈ ਅਤੇ ਇਸ ਨੂੰ ਚਲਾਉਣ ਲਈ ਵੱਡੇ ਸੁਧਾਰਾਂ ਦੀ ਜ਼ਰੂਰਤ ਹੈ। ਉਹਨਾਂ ਦੀ ਸਿਫਾਰਿਸ਼ ਸੀ ਕਿ ਘਰ ਘਰ ਚਿੱਠੀਆਂ ਪਹੁੰਚਾਉਣ ਦੀ ਸੇਵਾ ਨੂੰ ਹੌਲੀ-ਹੌਲੀ ਖਤਮ ਕਰਕੇ ਇਸ ਨੂੰ ਕਮਿਊਨਿਟੀ ਮੇਲ ਬਾਕਸ ਲਗਾ ਕੇ ਸ਼ੁਰੂ ਕੀਤਾ ਜਾਵੇ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਬਿਜ਼ਨੈਸਸ ਲਈ ਡਿਲੀਵਰੀ ਡੇਲੀ ਕੀਤੀ ਜਾਣੀ ਚਾਹੀਦੀ ਹੈ। ਕੈਪਲਨ ਨੇ ਆਪਣੀ ਰਿਪੋਰਟ ਵਿੱਚ ਲਿਖਿਆ ਸੀ ਕਿ ਕੈਨੇਡਾ ਪੋਸਟ ਆਪਣੀ ਹੋਂਦ ਦੇ ਸੰਕਟ ਦਾ ਸਾਹਮਣਾ ਕਰ ਰਹੀ ਹੈ। ਜੇਕਰ ਸੋਚ ਸਮਝ ਕੇ ਪੜਾਅਵਾਰ ਅਤੇ ਤੁਰੰਤ ਬਦਲਾਅ ਨਾ ਕੀਤੇ ਗਏ ਤਾਂ ਇਸ ਦੀ ਵਿੱਤੀ ਹਾਲਤ ਹੋਰ ਵੀ ਖਰਾਬ ਹੋ ਜਾਏਗੀ ਤੇ ਬੈਂਕਰਪਸੀ ਤੇ ਵੀ ਜਾ ਸਕਦਾ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਕਸਪੋ ਸੈਂਟਰ ਪਹੁੰਚੇ ਹਾਂ, ਜਿੱਥੇ ਹੈਰੀਟੇਜ ਫੈਸਟੀਵਲ ਚੱਲ ਰਿਹਾ, ਜਿੱਥੇ ਵੱਖਰੇ ਵੱਖਰੇ ਭਾਂਤ ਭਾਂਤ ਤਰ੍ਹਾਂ ਦੇ ਕਲਚਰ ਇੱਥੇ ਅੱਜ ਇਕੱਠੇ ਹੋਏ ਨੇ। ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਪਹਿਰਾਵਾ, ਹਰ ਇੱਕ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ ਇਸ ਹੈਰੀਟੇਜ ਮੇਲੇ ਦੇ ਵਿੱਚ। ਤੇ ਚਲੋ ਆਓ ਆਪਾਂ ਹੁਣ ਦੇਖਦੇ ਹਾਂ ਲੋਕਾਂ ਦਾ ਵੱਖਰਾ ਵੱਖਰਾ ਕਲਚਰ, ਵੱਖਰਾ ਪਹਿਰਾਵਾ ਤੇ ਵੱਖਰਾ ਭੋਜਨ। This stall is belonging to Turkestan.
Yes.
Yeah, and what type of dance you are doing here?
This is, as you know, this is warm hospitality. We shaking hands, men and women. That means unity is important in society.
And we are here to representative our culture and share our culture and values with other nation. As you know, Canada in general, and especially Edmonton, is a multicultural, multi-ethnicity, and we respect it. We recognize that.
Okay. And how many persons you are came here for this festival? How many persons you are came here for this festival? Like
At least we attending more than 500, and including some people from United States of America, some people from Toronto, Ontario, Alberta as well. And we really enjoying this festival.
This is the first time when you are attending this festival, or you are before you are coming here?
This is my first time, but I think my colleagues attending from 2016.
So how you feel that?
We feel amazing. We taste different foods, we see different culture, different music, and this is amazing. I would like to request for everybody be able to attend this festival.
Thank you very much, sir.
Thank you very much.
Nice to meet you.
Thank you for having
ਫਿਲਹਾਲ ਦੇ ਲਈ Canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।